ਆਪਾਂ ਦੇਖ ਸਕਦੇ ਕਿ ਜਿਹੜਾ ਟੈਫਿਕ ਪੁਲਿਸ ZIRAKPUR ਵੱਲੋਂ DRINK & DRIVE ਦੀ ਜਿਹੜੀ ਚਲਾਈ ਜਾ ਰਹੀ ਮੁਹਿੰਮ ਚਲਾਈ ਜਾ ਰਹੀ ਹੈ ਔਰ ਰੋਜ਼ਾਨਾ ਜਿਹੜਾ ਚੰਡੀਗੜ੍ਹ ਵੱਲੋਂ ਆ ਰਹੀਆਂ ਗੱਡੀਆਂ ਦੇ ਜਿਹੜੇ ਚੈੱਕ ਕੀਤਾ ਜਾਂਦਾ ਔਰ ਵੱਡੀ ਗਿਣਤੀ ਦੇ ਵਿੱਚ ਦੱਸਿਆ ਰਿਹਾ ਕਿ ਚਲਾਨ ਹੋ ਰਹੇ ਔਰ DRINK & DRIVE ਦਾ ਨਾਕਾ ਜਿਹੜਾ ਇੱਥੇ ਰਾਤ ਨੂੰ ਲਗਾਇਆ ਜਾਂਦਾ। ਦੇਖ ਸਕਦੇ ਕਿ ਟ੍ਰੈਫਿਕ ਇੰਚਾਰਜ ਜਿਹੜੇ ਬਲਵਿੰਦਰ ਸਿੰਘ ਹੈਗੇ ਆ, ਉਹਨਾਂ ਵੱਲੋਂ ਜਿਹੜੇ DRINK & DRIVE ਆਪਣੇ ਜਿਹੜੇ ਮੁਹਿੰਮ ਦੇ ਜਿਹੜੇ ਕਮਾਂਡ ਸੰਭਾਲੀ ਗਈ ਹੈ ਔਰ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ DRINK & DRIVE ਦਾ ਜਿਹੜਾ ਨਾਕਾ ਜਿਹੜਾ ਲਗਾਇਆ ਗਿਆ ਹੈਗਾ। ਬਲਵਿੰਦਰ ਜੀ, ਅੱਜ ਕਿਸ ਸੰਬੰਧ ਚ ਨਾਕਾ ਲਗਾਇਆ ਗਿਆ?
ਇਹ ਡਰਿੰਕਿੰਗ ਡਰਾਈਵ ਦਾ ਨਾਕਾ ਲਗਾਇਆ ਹੈ। ਜਿਹੜੇ ਬੰਦੇ ਦਾਰੂ ਪੀ ਕੇ ਡਰਾਈਵਿੰਗ ਕਰਦੇ ਨੇ, ਦਾਰੂ ਪੀ ਕੇ ਕੋਈ ਵਹੀਕਲ ਚਲਾ ਰਹੇ ਨੇ, ਉਹਨਾਂ ਨੂੰ ਅਸੀਂ ਮਸ਼ੀਨ ਨਾਲ ਚੈੱਕ ਕਰਕੇ ਜਦੋਂ ਉਹਦਾ ਮਸ਼ੀਨ ਦੱਸਦੀ ਹੈ ਵੀ ਇਹਨੇ ਦਾਰੂ ਪੀਤੀ ਹੋਈ ਹੈ, ਫਿਰ ਉਹਦਾ ਅਸੀਂ ਡਰਿੰਕਿੰਗ ਡਰਾਈਵ ਦਾ ਚਲਾਨ ਕਰਦੇ ਹਾਂ।
ਕਿੰਨੇ ਕੁ ਚਿਰ ਤੋਂ ਨਾਕਾ ਲਗਾਇਆ ਜਾ ਰਿਹਾ?
ਇਹ 8 ਵਜੇ ਸਟਾਰਟ ਕੀਤਾ ਸੀਗਾ ਸ਼ਾਮ ਨੂੰ, ਲਗਾਤਾਰ ਰਾਤ ਦੇ 12 ਵਜੇ ਤੱਕ ਚੱਲੂਗਾ।
ਤੁਸੀਂ ਬੀਤੇ ਕੱਲ੍ਹ ਵੀ ਲਗਾਏ, ਕਿੰਨੇ ਕੁ ਚਲਾਨ ਹੋਏ?
ਕੱਲ ਅਸੀਂ ਲਗਭਗ ਮੈਕਸਿਮਮ 18 ਚਲਾਨ ਕੀਤੇ ਨੇ।
18 ਚਲਾਨ ਹੋਏ। ਕਿੰਨਾ ਕੁ ਜੁਰਮਾਨਾ ਹੁੰਦਾ ਜਿਹੜੇ?
ਇਹਦੇ ਵਿੱਚ ਮੈਕਸਿਮਮ ਜੁਰਮਾਨਾ, ਵੈਸੇ ਤਾਂ ਜੱਜ ਸਾਹਿਬ ਦੀ ਪਾਵਰ ਹੈ, ਜੋ ਮਰਜ਼ੀ ਕਰ ਸਕਦੇ ਨੇ, ਪਰ ਮੈਕਸਿਮਮ ਜੁਰਮਾਨਾ 10,000 ਦੇ ਆਸ-ਪਾਸ।
ਅੱਛਾ ਜੀ, ਤੇ ਤੁਸੀਂ ਵਹੀਕਲ ਵਗੈਰਾ ਬਾਉਂਡ ਵੀ ਕਰਦੇ ਹੋ?
ਅਸੀਂ ਵਹੀਕਲ ਕੋਸ਼ਿਸ਼ ਕਰਦੇ ਹਾਂ ਵੀ ਉਹਦਾ ਵਾਰਸ ਬੁਲਾਇਆ ਜਾਵੇ, ਜਿਹੜਾ ਵਾਰਸ ਨੂੰ ਆ ਕੇ ਉਹਦਾ ਵਹੀਕਲ ਹੈਂਡਓਵਰ ਕੀਤਾ ਜਾਵੇ, ਤਾਂ ਕਿ ਉਹ ਬੰਦੇ ਨੂੰ ਵੀ ਲੈ ਜਾਵੇ, ਉਹਦਾ ਵਹੀਕਲ ਵੀ ਲੈ ਜਾਵੇ। ਪਰ ਜੇਕਰ ਕਿਸੇ ਦਾ ਵਾਰਸ ਨਹੀਂ ਹੁੰਦਾ, ਜਿਹੜੇ ਬੰਦੇ ਨੇ ਦਾਰੂ ਪੀਤੀ ਉਹਦੇ ਘਰ ਦੇ ਕਹਿੰਦੇ ਨੇ ਸਾਨੂੰ ਤਾਂ ਚਾਹੀਦਾ ਹੀ ਨਹੀਂ, ਅਸੀਂ ਨੇ ਨਹੀਂ ਲੈ ਕੇ ਜਾਣਾ, ਤਾਂ ਉਹਦਾ ਅਸੀਂ ਵਹੀਕਲ ਬਾਉਂਡ ਕਰ ਦਿੰਦੇ ਹਾਂ। ਕੋਸ਼ਿਸ਼ ਕਰਦੇ ਹਾਂ ਉਹਨੂੰ ਉਹਦੇ ਘਰ ਤੱਕ ਛੱਡ ਕੇ ਆਈਏ।
ਅੱਛਾ ਜੀ, ਤੇ ਹੁਣ ਜਿਹੜਾ ਤੁਸੀਂ ਡਰਾਈਵ ਲਗਾਈ ਹੈ, ਚੰਡੀਗੜ੍ਹ ਤੋਂ ਆ ਰਹੇ ਆ?
ਅਸੀਂ ਜ਼ਿਆਦਾਤਰ ਜਿਹੜੇ ਚੰਡੀਗੜ੍ਹ ਤੋਂ ਸ਼ਰਾਬ ਪੀ ਕੇ ਆ ਰਹੇ ਨੇ, ਪੰਜਾਬ 'ਚ ਐਂਟਰੀ ਹੋ ਰਹੀ ਹੈ, ਚੰਡੀਗੜ੍ਹ ਤੋਂ ਸ਼ਰਾਬ ਪੀ ਪੀ ਕੇ ਆ ਰਹੇ ਨੇ, ਉਹਨਾਂ ਤੇ ਅਸੀਂ ਆਪਣਾ ਸਕੰਜਾ ਕੱਸਿਆ ਹੋਇਆ।
ਜ਼ਿਆਦਾਤਰ ਕਾਰਾਂ ਵਾਲੇ ਤੁਹਾਡੇ ਜਿਹੜੇ ਆਉਂਦੇ ਆ ਕਾਬੂ ਵੀ ਜ਼ਿਆਦਾ ਦੂਰ?
ਸਾਡੇ ਕੋਲ ਜ਼ਿਆਦਾਤਰ ਨਾ ਕਮਰਸ਼ੀਅਲ ਗੱਡੀਆਂ ਵਾਲੇ ਬੰਦੇ ਕਾਬੂ ਆਉਂਦੇ ਆ।
ਅੱਛਾ ਜੀ।
ਕਾਰਾਂ ਵਾਲੇ ਬਹੁਤ ਘੱਟ ਬੰਦੇ ਨੇ ਜਿਹੜੇ ਸ਼ਰਾਬ ਪੀ ਕੇ ਆਉਂਦੇ ਆ। ਜ਼ਿਆਦਾਤਰ ਜਿਹੜੇ ਬੰਦੇ ਕਮਰਸ਼ੀਅਲ ਗੱਡੀਆਂ ਚਲਾ ਰਹੇ ਨੇ, ਟਾਟਾ ਏਸ ਟੈਂਪੂ ਜਾਂ ਛੋਟੇ ਹਾਥੀ ਜਾਂ ਜਿਹੜਾ ਸਵਾਰੀਆਂ ਢੋਣ ਵਾਲਾ ਟੈਂਪੂ, ਇਹ ਜ਼ਿਆਦਾਤਰ ਕਾਬੂ ਆਉਂਦੇ।
ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਅਸੀਂ ਤਾਂ ਲੋਕਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਵੀ ਦਾਰੂ ਪੀ ਕੇ ਗੱਡੀ ਨਾ ਚਲਾਓ।